ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਕਿਸੇ ਦੀ ਗੱਲ ਚੰਗੀ ਨਹੀਂ ਲੱਗਦੀ ਤੇ ਉਹ ਗੱਲ ਸਾਡੇ ਦਿਲ ਤੇ ਲੱਗ ਜਾਂਦੀ ਹੈ ਤੇ ਅਸੀਂ ਉਸ ਗੱਲ ਨੂੰ ਸਵੇਰ ਤੋਂ ਲੈ ਕੇ ਸ਼ਾਮ ਹੋਣ ਤੱਕ ਸੋਚਦੇ ਰਹਿੰਦੇ ਹਾਂ। ਉਸ ਬੰਦੇ ਬਾਰੇ ਹੋਰਾਂ ਨਾਲ ਗੱਲ ਕਰਦੇ ਰਹਿੰਦੇ ਹਾਂ। ਜੇਕਰ ਕੋਈ ਹੋਰ ਨਹੀਂ ਮਿਲਦਾ ਤਾਂ ਅਸੀਂ ਅੰਦਰ ਹੀ ਅੰਦਰ ਕੁੜ੍ਹਦੇ ਰਹਿੰਦੇ ਹਾਂ। ਗੁੱਸਾ ਸਾਨੂੰ ਆਉਂਦਾ ਰਹਿੰਦਾ ਹੈ। ਗੁੱਸਾ ਇੱਕ ਅਜਿਹੀ ਚੀਜ਼ ਹੈ ਜੋ ਸਾਡੀ ਸਿਹਤ ਨੂੰ ਖਰਾਬ ਕਰਦਾ ਹੈ। ਗੁੱਸਾ ਕਰਨਾ ਐਵੇਂ ਦਾ ਹੁੰਦਾ ਹੈ ਜਿਵੇਂ ਜ਼ਹਿਰ ਤਾਂ ਆਪਾਂ ਪੀ ਲਈਏ ਤੇ ਸਾਹਮਣੇ ਵਾਲਾ ਮਰ ਜਾਏ, ਸਾਹਮਣੇ ਵਾਲਾ ਮੁੱਕ ਜਾਏ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸੰਤ ਰਹਿੰਦੇ ਸੀ। ਉਹ ਰੋਜ਼ ਕਥਾ ਕਰਿਆ ਕਰਦੇ ਸੀ। ਉਹ ਦੱਸਦੇ ਪਏ ਸੀ ਕਿ ਗੁੱਸਾ ਕੀ ਚੀਜ਼ ਹੈ, ਕਿ ਗੁੱਸਾ ਇੱਕ ਅੱਗ ਹੈ। ਗੁੱਸੇ ਵਿੱਚ ਮਨੁੱਖ ਦੂਜਿਆਂ ਨੂੰ ਨੁਕਸਾਨ ਪਹੁੰਚਾਉਣ ਬਾਰੇ ਸੋਚਦਾ ਰਹਿੰਦਾ ਹੈ ਕਿ ਮੈਂ ਇਹਨੂੰ ਕਿਵੇਂ ਨੁਕਸਾਨ ਪਹੁੰਚਾਵਾਂ, ਤੇ ਇਹ ਸਭ ਕੁਝ ਕਰਦਿਆਂ ਉਹ ਦੂਜਿਆਂ ਨਾਲੋਂ ਜ਼ਿਆਦਾ ਪਰੇਸ਼ਾਨ ਹੋਇਆ ਰਹਿੰਦਾ ਹੈ। ਸੰਤ ਜੀ ਦੀ ਗੱਲ ਸੰਗਤ ਵਿੱਚ ਬੈਠਾ ਇੱਕ ਮਨੁੱਖ ਸੁਣਦਾ ਪਿਆ ਸੀ। ਉਹਨੂੰ ਬਹੁਤ ਗੁੱਸਾ ਆਉਂਦਾ ਸੀ। ਉਹ ਛੋਟੀ-ਛੋਟੀ ਗੱਲ ਤੇ ਗੁੱਸਾ ਹੋ ਜਾਂਦਾ ਸੀ ਤੇ ਜੋ ਸੰਤ ਨੇ ਕਿਹਾ ਉਹਨੂੰ ਉਹ ਗੱਲ ਜਮਾਂ ਚੰਗੀ ਨਹੀਂ ਲੱਗੀ ਤੇ ਉਹ ਖੜਾ ਹੋ ਗਿਆ ਤੇ ਖੜਾ ਹੋ ਕੇ ਉਹ ਸੰਤ ਕੋਲ ਚਲਾ ਗਿਆ। ਸੰਤ ਕੋਲ ਆਉਣ ਤੇ ਉਹ ਸੰਤ ਦੇ ਮੂੰਹ ਤੇ ਥੁੱਕ ਦਿੰਦਾ ਹੈ। ਇਹ ਦੇਖ ਕੇ ਸਾਰੀ ਸੰਗਤ ਗੁੱਸਾ ਹੋ ਜਾਂਦੀ ਹੈ ਕਿ ਇਹਨੇ ਇਹ ਕੀ ਕਰਤਾ, ਇਹਨੇ ਸੰਤ ਦਾ ਨਿਰਾਦਰ ਕਿਉਂ ਕੀਤਾ? ਤੇ ਉਹ ਸੰਤ ਅਜੇ ਵੀ ਉਸੇ ਤਰ੍ਹਾਂ ਹੱਸਦਾ ਪਿਆ ਸੀ, ਸ਼ਾਂਤ ਬੈਠਾ ਸੀ। ਕੁਛ ਦੇਰ ਤੱਕ ਸੰਤ ਜੀ ਚੁੱਪ ਰਹੇ। ਫਿਰ ਸੰਤ ਨੇ ਕਿਹਾ, ਉਹ ਭਲੇ ਪੁਰਖਾ, ਤੂੰ ਕੁਝ ਹੋਰ ਕਹਿਣਾ ਚਾਹੁੰਦਾ? ਇਹ ਗੱਲ ਸੁਣ ਉਹ ਮਨੁੱਖ ਉੱਥੋਂ ਚਲਾ ਗਿਆ। ਸੰਤ ਦੇ ਨਾਲ ਰਹਿਣ ਵਾਲੇ ਮਨੁੱਖ ਇਸ ਗੱਲ ਤੋਂ ਬਹੁਤ ਜ਼ਿਆਦਾ ਨਾਰਾਜ਼ ਹੋਏ। ਉਹਨਾਂ ਨੇ ਸੰਤ ਨੂੰ ਕਿਹਾ, ਤੁਹਾਨੂੰ ਗੁੱਸਾ ਨਹੀਂ ਆਇਆ? ਉਹ ਇੱਕ ਚੰਗਾ ਮਨੁੱਖ ਨਹੀਂ ਹੈ। ਉਹਦੀ ਹਿੰਮਤ ਕਿਵੇਂ ਹੋਈ ਤੁਹਾਡੇ ਨਾਲ ਐਵੇਂ ਕਰਨ ਦੀ? ਸੰਤ ਨੇ ਬੜੇ ਪਿਆਰ ਨਾਲ ਕਿਹਾ, ਉਹ ਬੰਦਾ ਪਰੇਸ਼ਾਨ ਸੀ, ਇਸ ਵਿੱਚ ਉਸ ਦਾ ਕੋਈ ਗੁਨਾਹ ਨਹੀਂ ਹੈ। ਉਸ ਤੋਂ ਬਾਅਦ ਉੱਥੋਂ ਸਭ ਚਲੇ ਗਏ। ਫਿਰ ਸਵੇਰ ਹੋਈ ਤੇ ਜਿਸ ਨੇ ਸੰਤ ਦਾ ਨਿਰਾਦਰ ਕੀਤਾ ਸੀ ਉਹ ਬੜਾ ਦੁਖੀ ਹੋਇਆ ਕਿ ਮੈਂ ਇਹ ਕੀ ਕਰ ਦਿੱਤਾ। ਉਹ ਲੱਭਦਾ ਲੱਭਦਾ ਫਿਰ ਉਸੇ ਪਿੰਡ ਆ ਪਹੁੰਚਿਆ ਤੇ ਸੰਤ ਕੋਲ ਆ ਗਿਆ ਤੇ ਜਾ ਕੇ ਪੈਰਾਂ ਤੇ ਡਿੱਗ ਪਿਆ ਤੇ ਰੋਣ ਲੱਗਾ ਕਿ ਮੈਂ ਜੋ ਵੀ ਕੀਤਾ ਮੈਥੋਂ ਗਲਤ ਹੋ ਗਿਆ। ਮੈਂ ਉਹ ਇਨਸਾਨ ਆ ਜਿਹਨੇ ਕੱਲ੍ਹ ਤੁਹਾਡੇ ਨਾਲ ਕੁਝ ਕੀਤਾ ਸੀ। ਤੇ ਅੱਗੋਂ ਉਸ ਸੰਤ ਨੇ ਹੱਸ ਕੇ ਕਿਹਾ, ਕੱਲ੍ਹ ਦੀਆਂ ਗੱਲਾਂ ਤਾਂ ਮੈਂ ਕੱਲ੍ਹ ਹੀ ਛੱਡ ਆਇਆ। ਜੇ ਮੈਂ ਗੁੱਸਾ ਕਰਦਾ ਤਾਂ ਉਸ ਨਾਲ ਤੈਨੂੰ ਕੀ ਫਰਕ ਪੈਣਾ ਸੀ? ਨੁਕਸਾਨ ਤਾਂ ਮੇਰਾ ਹੀ ਹੋਣਾ ਸੀ, ਮੇਰਾ ਹੀ ਦਿਲ ਦੁਖਣਾ ਸੀ। ਜੇਕਰ ਹਰ ਬੁਰੀ ਗੱਲ ਤੇ ਹਰ ਬੁਰਾ ਪਹਿਰ ਯਾਦ ਰੱਖਿਆ ਜਾਏਗਾ ਤਾਂ ਜ਼ਿੰਦਗੀ ਤੇ ਆਉਣ ਵਾਲਾ ਕੱਲ੍ਹ ਦੋਵੇਂ ਹੀ ਉੱਥੇ ਹੀ ਰੁਕ ਜਾਣਗੇ ਤੇ ਪਰੇਸ਼ਾਨੀਆਂ ਵਧਣੀਆਂ ਸਟਾਰਟ ਹੋ ਜਾਣਗੀਆਂ। ਇਸ ਲਈ ਬੁਰੀਆਂ ਗੱਲਾਂ ਨੂੰ ਛੱਡ ਕੇ ਅੱਗੇ ਵਧਣਾ ਚਾਹੀਦਾ ਹੈ। ਤੁਹਾਨੂੰ ਸੰਤ ਜੀ ਦੀਆਂ ਗੱਲਾਂ ਸਮਝ ਆਈਆਂ? ਉਹਨਾਂ ਕਿਹਾ ਕਿ ਜੇ ਮੈਂ ਗੁੱਸਾ ਕਰਦਾ ਤਾਂ ਉਸ ਨਾਲ ਤੈਨੂੰ ਕੀ ਫਰਕ ਪੈਣਾ ਸੀ? ਤੈਨੂੰ ਤਾਂ ਕੋਈ ਫਰਕ ਨਹੀਂ ਸੀ ਪੈਣਾ, ਸਿਰਫ ਮੇਰਾ ਹੀ ਮਨ ਦੁਖੀ ਹੋਣਾ ਸੀ। ਕਿਸੇ ਦੀ ਗੱਲ ਨੂੰ ਮਨ ਨਾਲ ਲਾ ਕੇ ਬੈਠ ਜਾਓ, ਇਹ ਚੰਗੀ ਗੱਲ ਤਾਂ ਨਹੀਂ ਹੈ। ਇਸ ਤਰ੍ਹਾਂ ਤਾਂ ਆਪਣੀਆਂ ਹੀ ਪਰੇਸ਼ਾਨੀਆਂ ਵਧਣਗੀਆਂ, ਸਾਹਮਣੇ ਵਾਲੇ ਨੂੰ ਕੋਈ ਫਰਕ ਨਹੀਂ ਪੈਣਾ।
ਇਸ ਨਾਲ ਅਸੀਂ ਖੁਦ ਦਾ ਹੀ ਨੁਕਸਾਨ ਕਰਦੇ ਹਾਂ ਤੇ ਅਗਲਾ ਬੰਦਾ ਤਾਂ ਮਸਤ ਰਹਿੰਦਾ। ਤੇ ਅੱਜ ਤੋਂ ਜਦੋਂ ਵੀ ਗੁੱਸਾ ਆਵੇ ਤਾਂ ਇਸ ਗੱਲ ਦਾ ਧਿਆਨ ਰੱਖਣਾ ਕਿ ਮੈਂ ਗੁੱਸਾ ਕਰਕੇ ਆਪਣਾ ਹੀ ਨੁਕਸਾਨ ਕਰ ਰਿਹਾ ਹਾਂ, ਅਗਲੇ ਬੰਦੇ ਨੂੰ ਤਾਂ ਕੋਈ ਫਰਕ ਹੀ ਨਹੀਂ ਪੈ ਰਿਹਾ। ਜੇ ਮੈਂ ਗੁੱਸਾ ਕੀਤਾ ਤਾਂ ਮੇਰਾ ਮਾਨਸਿਕ ਅਤੇ ਸਰੀਰਕ ਪੱਖੋਂ ਨੁਕਸਾਨ ਹੋਵੇਗਾ। ਆਪਾਂ ਆਪਣੇ ਅੱਜ ਦੇ ਸਮੇਂ ਅਤੇ ਆਉਣ ਵਾਲੇ ਸਮੇਂ ਦੋਨਾਂ ਦੀ ਬਰਬਾਦੀ ਕਰ ਰਹੇ ਹਾਂ। ਇਸ ਲਈ ਸ਼ਾਂਤ ਰਹੋ। ਅਗਲੇ ਨੂੰ ਜਦੋਂ ਆਪਣੀ ਗਲਤੀ ਦਾ ਅਹਿਸਾਸ ਹੋਊਗਾ, ਉਹ ਖੁਦ ਤੁਹਾਡੇ ਕੋਲ ਆਊਗਾ, ਕਿਉਂਕਿ ਤੁਸੀਂ ਤਾਂ ਗੁੱਸਾ ਕੀਤਾ ਹੀ ਨਹੀਂ। ਉਹਨੂੰ ਖੁਦ ਪਤਾ ਲੱਗ ਜਾਊਗਾ ਕਿ ਮੈਂ ਕਿੱਥੇ ਗਲਤ ਸੀ। ਇਸ ਲਈ ਗੁੱਸਾ ਕਰਨਾ ਛੱਡੋ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।